ਚੱਲ ਲੱਗ ਜੂ ਭਲਾ। 9 11 9 11 9 11 10 ਕਿੰਨਾ ਕਾ ਚਾੜ ਦੇ ਹੁਣ ਦੇਖੀ ਆ ਤੇਰਾ ਵੇਖਣਾ ਹੀ ਚੜਦਾ। ਹਾਂ, ਇੱਕੋ ਮਿੰਟ, 9 11 9 11 ਬਣਾ ਲਈਏ। ਰੱਖ ਲਾ ਹੁਣ, ਆਪਾਂ ਦੋਵੇਂ ਹੋ ਜੇ ਆ। ਮਗਰ ਤੋਰ ਦਿੰਦੇ, ਮਗਰ ਤੋਰ ਦਿੰਦੇ। ਬਾਜੂ ਬਾਜੂ।
ਤੂੰ ਬੈਣ ਮਾਈ ਨੇ।
ਮੈਂ ਤੇ ਉੱਤਰ ਹੀ ਆਇਆ, ਮੈਂ ਕਿਹਾ ਚੱਲ ਟਰਾਲੀ ਦਾ ਚੇਤਾ ਹੀ ਨਹੀਂ। ਲੈ ਜਰਾ ਆਪਾਂ ਵਿਖਾਈਏ, ਵਿੱਚ ਛਿੱਕੇ ਛਹਿਣੇ ਬੜਾ ਕੁਛ ਨਿਕਲੂਗਾ। ਆ ਜਾ।
ਮੇਰੇ ਪੱਲੇ ਪੰਜਾਬ ਮਰਦਾ।
ਹੈ
ਉਹ ਲੋਰ।
ਲੋ ਲੋ ਟੰਗ ਲੈਂਦੇ ਵਾਲਾ ਮੁੰਡਾ ਕਰੜ ਬਹੁਤ ਕਰੜਾ।
ਚਕਾਈ ਚਕਾਈ ਸ਼ਾਸ਼।
ਕਿਹੜਾ ਆ ਜਾ ਫਿਰ। ਚੱਲ ਚੱਲ ਚੱਲ, ਉਹਦੀ ਬਰਾਬਰ ਹੀ
ਇਹ ਭਾਰਾ ਨੀਗਾ।
ਬਸ ਕੇ।
ਮਹਾ ਲੈਫਟ ਚੁੱਕੀ ਨਾ ਯਾਰ, ਪੋਲਾ ਬੜਾ ਹੀ
ਨਾ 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 ਨਾ, ਛੇੜ ਨਾ, ਛੇੜ ਨਾ, ਮੁੜ ਕੇ ਨਾ ਸਰਨ ਸੱਟ ਲਾ ਜੇ। ਕੀ ਹੋ ਗਿਆ
ਕੱਖ ਨਹੀਂ, ਮੈਂ ਲੱਕ ਦਾ
ਹੈ?
ਚੁੱਕ ਚੁੱਕ ਪੈ ਗਈ ਲੱਤ।
ਕੁਛ ਨੀ, ਬਾਬੇ ਦੇ ਆ, ਬਾਬੇ ਨੇ ਆਪੇ ਠੀਕ ਕਰ ਦੇਣਾ। ਤਾਂ ਆਪਾਂ ਇੱਧਰ ਦੀ ਜਾਣਾ।
ਛੁੱਟੀ ਵੱਜ ਜਾਏ ਠੀਕ।
ਆ ਜਾ ਮੜਾ, ਆ ਜਾ, ਇੱਧਰ ਦੀ ਚੱਲਦੇ ਆ।
ਛੁੱਟੀ ਵੱਜ ਗਈ, ਆਪੇ ਠੀਕ ਹੋ ਜਾਣਾ।
ਹਾਂ ਹਾਂ, ਸਵੇਰ ਨੂੰ ਸੁੱਤਾ ਉੱਠੇ ਬਾਬੇ ਨੇ ਠੀਕ ਕਰ ਦੇਣਾ। ਕੀ ਹੋ ਗਿਆ ਐ? ਗਾਂਹ ਪਿਛਾਂਹ ਹੋ ਗਿਆ। ਥੱਲੇ
ਵੀ ਜ਼ਿਆਦਾ ਨਾ ਓਵਰਫਲੋ ਹੋ ਜੇ ਜਦੋਂ।
ਧਰਤੀ ਚੱਲ ਜਾਂਦਾ ਵਾ,
ਹੋਰ ਰੇਤਾ ਜੇ ਕੱਢਿਆ ਨਾ, ਬੋਰ ਕੀਤਾ ਹੋਊ।
ਥਾਂ ਥੱਲੇ ਥੱਲੇ ਚੱਲ ਜੂਗਾ। ਇਸ ਨਹੀਂ ਸਰੋਵਰ 'ਚ ਪਾਣੀ ਤੇ ਉੱਚਾ ਹੁੰਦਾ ਵਾ,
ਸੇਵਾ ਚੱਲਣ ਡਈ ਸੀ ਗੁਰਦੁਆਰੇ ਸਾਹਿਬ ਪਿੰਡ ਹੀ ਇੱਥੇ ਨਾ
ਫੇਰ ਵਿੱਚ ਕੋੜ ਆਉਂਦੇ ਹੋਣਗੇ ਤੇ
ਉਹ ਇਹਨਾਂ ਗੱਡਿਆ ਉਸ ਹਿਸਾਬ ਨਾਲ ਜਿੱਥੋਂ ਤੱਕ ਜਾਂਦਾ।
ਇੰਨਾ ਕੀ ਰੱਖਦੇ ਸੁਰ ਪਾਣੀ? ਨਹੀਂ ਯਾਰ, ਇੰਨਾ ਜਲ ਜ਼ਿਆਦਾ ਹੁੰਦਾ ਵਾ।
ਜ਼ਿਆਦਾ ਜਦੋਂ ਹੋ ਜਾਂਦਾ ਮਾਮਾ।
ਆ ਫੇਰ ਇਹ 'ਚ ਇਹਦੇ ਥਾਣੀ ਤੁਰਿਆ ਜਾਂਦਾ ਬਾਹਰ ਨੂੰ ਕੱਢਿਆ ਹੋਣਾ ਕਿ ਠਾਹ ਨੂੰ। ਅੱਛਾ, ਬਾਹਰ ਨੂੰ ਤੇ ਆਹ ਮੋਟਰ ਲਾ ਕੇ ਕੱਢਿਆ ਤੇ।
ਉਹ ਮੋਟਰ ਨਾਲ ਕੱਢਿਆ। ਉਹ ਮੱਛੀਆਂ ਕਿੱਥੇ ਲੈ ਗਏ ਸਰ ਜੀ?
ਮੱਛੀਆਂ ਕੱਢ ਕੇ ਰੱਖੀ, ਕਿੱਥੇ ਰੱਖੀਆਂ ਮੱਛੀਆਂ?
ਬਾਹਰਲੇ ਗੁਰਦੁਆਰੇ।
ਅੱਛਾ,
ਲੰਘਣ ਨੂੰ ਆ ਕਈ ਫੜ ਫਿਰ ਕਰ ਦਿੰਨੇ ਬਾਬਾ ਪੱਧਰਾ ਫਿਰ।
ਇਹ ਹੁਣ ਨਾ ਸੁੱਕ ਕੇ ਆਕੜ ਗਏ ਆ ਨਾ।
ਹਵਾ ਲੱਗ ਗਈ ਨਾ।
ਅਕੜੇਵਾ ਜਿਹਾ ਉਤਲੇ ਬੰਨੇ ਹੋ ਗਿਆ ਤੇ।
ਇਹਨੂੰ ਨੀ ਚੁੱਭਦੀ ਲੱਗਦਾ ਜਾਂਦਾ ਨੱਪ ਨੱਪ।
ਨਹੀਂ, ਆਪਾਂ ਨੂੰ ਵੀ ਨੀ ਚੁੱਭਦੀਆਂ। ਜਾਰੀਆਂ ਚੁੱਭਦੀਆਂ ਸੋਲ ਬੰਦਿਆਂ ਨੂੰ। ਸੰਗਤ ਬਥੇਰੀ ਹੋ ਗਈ ਹੁਣ ਤੇ।
ਯਾਰ ਇੱਥੋਂ ਉੱਠਣ ਨੂੰ ਜੀ ਨੀ ਕਰਦਾ ਹੈ।
ਆਹੋ, ਪਾਣੀ ਵਾਲਾ ਬਾਬਾ ਕਿਹਨੂੰ ਲੰਘ ਗਿਆ। ਜਦੋਂ ਸੰਗਤ ਹੋ ਜੇ ਨਾ ਇਕੱਠੀ, ਉਦੋਂ ਨੀ ਕਿਸੇ ਦਾ ਜ਼ੋਰ ਚੱਲਦਾ। ਉਹ ਤੇ ਖੂਬੀਆਂ ਟਰਾਲੀਆਂ ਹੀ ਸਰਹਾਲੀ ਵਾਲੀ ਸੰਗਤ ਨੇ ਤਿੰਨ ਕੇ ਚਾਰ ਟਰਾਲੀਆਂ ਖੂਬੀਆਂ ਹੀ ਲਾ ਦਿੱਤੀਆਂ ਸੀ ਆਪਣੇ ਟਰੈਕਟਰ ਕੱਢਦਿਆਂ ਕੁੱਟਦਿਆਂ ਨੂੰ।
ਜਿਆਦੀਆਂ ਅਸੀਂ ਯਾਰ। ਯਾਰ ਆਪਣੇ ਵਾਲੇ ਬੰਦਿਆਂ ਨੂੰ ਤਕਨੀਕ ਨਹੀਂ ਆ ਰੇਤਾ ਦੇ ਟਰੈਕਟਰ ਦੇ ਯਾਰ।
ਨਹੀਂ, ਆਪਣੇ ਨੂੰ ਤਰੀਕਾ ਹੀ ਨਹੀਂ ਆ।
ਇਹ ਧੱਕਾ ਕਰਦੇ ਜਿਹੜੇ ਮੰਡ ਵਾਲੇ, ਉਹਨਾਂ ਯਾਦ ਆ ਸਾਰੀ।
ਨਹੀਂ ਨਹੀਂ, ਧੱਕਾ ਕਰਦੇ ਸੀ, ਧੱਕੇ ਨਾਲ ਨਹੀਂ।
ਇਹ ਸਟੈਪ ਕਢਾਉਂਦੇ ਆ ਜਦੋਂ ਇੱਕ ਟਰੈਕਟਰ ਸਟੈਪ ਕੱਢਦੇ ਆ ਨਾ ਖਾਲੀ।
ਐਂਡ ਵਾਲੇ ਤੇ ਸਟੈਪ ਤੇ ਰੱਖਿਆ ਮੈਂ, ਹੁਣ ਟੱਬੋ ਨਹੀਂ ਚੁੱਕਣੇ ਹੁਣ, ਮੈਂ ਬਾਲਟੇ ਹੀ ਚੱਲਣਗੇ।
ਆ ਗਏ ਸਵਾਦ ਲਈ।
ਹੈਂ,
ਸਵਾਦ ਲਓ ਵੀ ਆ ਗਈ। ਆਹ ਹਰ ਤਰੀਕਾ ਪ੍ਰਧਾਨ ਵੀ
ਪ੍ਰਧਾਨ ਸਾਹਿਬ ਵਾਲੀ ਪਹੁੰਚ ਚੁੱਕੇ ਆ ਜੀ।
ਨਾ। ਉੱਥੇ ਆਏਗਾ ਵੀਡੀਓ ਪਾ ਦੇਣੀ ਉਧਰ ਵੇਖੀ ਬਈ ਮੈਂ ਬੜੀ ਸੇਵਾ ਕੀਤੀ, ਬਾਲਟੇ ਸਾਰੇ ਮਈਓ ਚੁੱਕੇ ਆ।
ਬਸ
ਬੜਾ ਉਹ ਕਰਾ।
ਲੈ ਆਪਾਂ। कैसा लग रहा है ਭਾਈ? ਬਹੁਤ ਸੰਗਤ ਲੱਗੀ ਹੋਈ ਆ।
ਉਰੇ ਆ, ਗੱਲ ਸੁਣ। ਆਹੋ, ਉਰੇ ਮੋਬਾਈਲ ਹੀ ਫੜਨਾ ਵਾ। ਭੱਜ ਗਿਆ, ਤੇਰੀ ਵੀਡੀਓ ਬਣਾਈਏ। ਲੋ ਜੀ, ਸੇਵਾ ਚੱਲ ਰਹੀ ਹੈ ਜੀ। ਭੱਜ ਗਿਆ, ਮੋਬਾਈਲ ਹੀ ਫੜ ਕੇ ਰੱਖਣਾ। ਆ ਜਾ, ਇੱਥੇ ਆ ਜਾ। ਪਹਿਲਾਂ ਤੈਨੂੰ ਕੱਢ ਕੇ ਲਿਆਵਾਂ ਹੈਂ। ਟਰਾਲਾ ਨਜ਼ਰ ਚਾਹ ਪੀਂਦੇ ਦਾ ਜੈਕ ਵਾਲਾ ਹੀ ਹੈ ਨਾ, ਜੈਕ ਵਾਲਾ ਲੈ ਤੇ ਮਿੰਟ ਜਾਣਾ। ਲਾਉਣੇ ਕਿੱਥੇ ਆ?
ਭਾਈ ਪਹਿਲਾਂ ਹੀ ਚੱਲਿਆ
ਲਾਉਣਾ ਕਿੱਥੇ? ਇੱਥੇ ਲੱਗ ਗਈ।
ਵੇਲਾ ਲਵਾਉਣਾ ਨੂੰ।
ਹਾਂ ਪੁੱਤੂ, ਹੈਂ ਚਾਨਣ ਨੀ ਆਪਾਂ ਕਰਨਾ, ਆਪਾਂ ਹਨੇਰਾ ਰੱਖਣਾ। ਕਿ ਸੋਚਣ ਪਿਆ ਗਿਆ ਕੋਈ
ਫੇਰ।
ਬਸ ਠੀਕ ਆ, ਚੱਲਣ ਡਿਆ ਵਾ। ਉਹ ਟਰੈਕਟਰ ਚੱਲਿਆ। ਕੱਲ ਨੂੰ ਸੰਗਤ ਹੁੰਮ ਹਮਾ ਕੇ ਪਹੁੰਚੇ ਜੀ। ਜਿਹੜਾ ਆਪਾਂ ਸਾਰੀ ਰਲ ਮਿਲ ਕੇ ਪਿੰਡ ਦਾ ਕੋਈ ਵੀ ਜੀ ਨਾ ਰਵੇ ਜੀ ਸੇਵਾ ਕਰਨ ਤੋਂ ਬਗੈਰ। ਸਾਰਾ ਪਿੰਡ ਦੇ ਇੱਕ ਇੱਕ ਘਰੋਂ ਇੱਕ ਇੱਕ ਦੋ ਦੋ ਜਾਣੇ ਜ਼ਰੂਰ ਆਉਣ। ਲਓ ਜੀ, ਚਾਹ ਦਾ ਲੰਗਰ ਛਕ ਕੇ ਤੇ ਟਰਾਲੀ ਵੀ ਖਾਲੀ ਹੋ ਕੇ ਆ ਗਈ ਆ ਤੇ ਬੰਦੇ ਲੱਗ ਵੀ ਪਏ ਆ। ਲਓ ਜੀ, ਸੇਵਾ ਚੱਲ ਰਹੀ ਹੁੰਮ ਹਮਾ ਕੇ।
ਟੋਕਰਿਆਂ ਨੇ ਬਸ ਕਰਾ ਦੀ ਭੈਣ।
ਟੋਕਰਿਆਂ ਵਾਲੇ ਸਿੰਘਾਂ ਦੀ ਜੈ ਜੈਕਾਰ।
ਵਾਹਿਗੁਰੂ ਵਾਹਿਗੁਰੂ। ਆ ਵੇਲਾ ਤੇਰੇ ਪੈਰਾਂ 'ਚ ਲੱਗੇ।
ਕੀ ਸਿੱਕਾ?
ਵਾਹਿਗੁਰੂ।
ਸਿੱਕੇ ਤੇ ਬੜੇ ਹੋਣੇ ਵਿੱਚ, ਸਿੱਕੇ ਕੰਢੇ ਕੰਢੇ ਬੜੇ ਆ। ਇੱਥੇ ਇੱਥੇ ਐ ਬੜੇ ਹੁੰਦੇ ਸੀ ਉਦੋਂ।
ਮੱਥਾ ਟੇਕਦਾ ਤੇ ਬਾਬੇ ਨੂੰ 500 ਵਾਲਾ ਸੀ ਇੱਥੇ ਦਾ।
500 ਦਾ ਸਿੱਕਾ। ਇੱਕ ਨਟ ਵੀ ਲੱਭਾ, ਇੱਕ ਨਟ ਵੀ ਲੱਭਾ,
ਹੂੰ। 500 ਵਾਲਾ।
ਇੱਕ ਲੱਭਾ ਨਟ। ਤੇ ਬੀਬੀਆਂ ਪਹੁੰਚ ਚੁੱਕੀਆਂ ਵਾ ਤੇ ਸੇਵਾ ਹੁਣ ਅੱਗੇ ਬੰਦੇ ਥੋੜੇ, ਜਦੋਂ ਆਪਾਂ ਸਟਾਰਟ ਕੀਤਾ ਇਹ ਕੰਮ, ਹੁਣ ਸੰਗਤ ਬਹੁਤ ਆ ਗਈ ਆ। ਸੰਗਤ ਹੁਣ ਤੁਰੀ ਆਉਣੀ ਆ। ਇੱਕ ਅਨਾਉਂਸਮੈਂਟ ਚਾਹੀਦੀ ਬਾਬਿਆਂ ਨੂੰ ਦੁਬਾਰਾ ਨਾ
ਆਈਆਂ ਤਿੰਨ ਚਾਰ ਕਰਦੀਆਂ।
ਫੇਰ ਇੱਕ ਨਾ ਦੱਸ ਦੇਣ ਕਿ ਬੰਦੇ ਵਾਧੂ ਆ।
ਹੈਂ, ਗਲਾਸ ਵਾਧੂ, ਗਲਾਸਾਂ ਦੀ ਨੀ ਟੈਨਸ਼ਨ ਲੈ। ਨਾਲੇ ਉਹਨਾਂ ਨੂੰ ਪਾਣੀ ਧਾਣੀ ਪੁੱਛ ਲਈ ਜਿਹੜੇ ਦੋ ਆਏ ਆ।
ਇਹ ਹੁਣ ਆਖਦੇ ਸੰਗਤ ਵਾਧੂ ਆਈ ਹੋਈ ਆ।
ਇੱਕ ਗੱਡੀ ਆ ਮੂੰਹ ਗਾੜੀ ਕਰ, ਉਹ ਵੀ ਨਿੱਕਾ ਹੀ ਆ, ਬਹਿਣ ਵਾਲਾ ਨਹੀਂ। ਉਹ ਮੈਂ ਇੱਕ ਆਹ ਵੀ ਆਹ ਟਰਾਲੀ ਭਰ ਗਈ ਆ, ਮਗਰ ਗੱਡੀ ਆ ਉਹ ਜਿਹੜੀ ਉਹ ਭਰਾ ਕੇ ਫਿਰ ਮੁੜ ਕੇ ਮੈਂ ਨਹਾ ਕੇ
ਨਹੀਂ।
ਔੜ ਬਾਲੇ
ਇਹ ਆਂਦੇ ਜਿਹਨਾਂ ਟਰਾਲਾ ਲੱਦਿਆ ਨਾ, ਇਦਾਂ ਹੁਣ ਟੋਕਰੇ ਭਰੇ ਸਾਡੇ ਸਿਰ।
ਆਹੋ, ਤੇ ਉਹ ਤਾਂ ਜਿਹੜਾ ਤੇ ਆ ਨਾ ਟੋਕਰਾ ਟਰਾਲਾ ਲੱਦਦਾ ਉਹ ਹੀ ਹੈਂ, ਇੱਕ ਦਾ ਟਰਾਲਾ ਲਾ ਦਿੰਦਾ ਸੁੱਟੀ ਦਾ ਭਰਿਆ।
ਟੋਕਰਿਆਂ ਨਾਲ ਲੱਦਿਆ ਗਿਆ। ਘੱਟੋ ਘੱਟ ਮੈਂ 20 ਭਰੇ ਕੁੜੇ, ਬਸ ਬਸ ਹੋ ਗਈ ਮੇਰੀ ਭੈਣ ਜੀ।
ਬਸ ਗੁਰੂਆ ਮਹਾਂ ਚੜਿਆ।
ਅਸੀਂ Dadehar ਸਾਹਿਬ ਤੋਂ ਨਹੀਂ।
ਅਸੀਂ Dadehar ਸਾਹਿਬ ਚ ਪੂਰੇ ਪਰ ਸਾਫ ਨਹੀਂ ਬਣਦੀ ਨਾ ਇਸ ਵੇਲੇ, ਬੰਦਿਆਂ ਦੇ ਲਾਗੇ ਲਾਗੇ ਜਾਣਾ ਪੈਂਦਾ। ਬਾਜੂ ਬੇਪਛਾਣਾ ਹੋਇਆ ਪਿਆ।
ਉਧਰ ਦੀ ਬਣਾ ਕੇ ਲਿਆਇਆ ਮੈਂ।